ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਪਿਆਰੇ ਦੋਸਤੋ, ਮੈਂ ਕੱਲ੍ਹ ਤੁਹਾਨੂੰ ਦੱਸਿਆ ਤਾ ਕਿ ਜੋ ਕਿ ਫਲਿਆਟ ਕੱਲ੍ਹ ਅਸੀਂ ਲੱਦਿਆ ਲਾ ਟਰੈਲੀ ਪਰ ਪੰਡਾਂ ਪਾਈਆਂ ਤੀਆਂ, ਅੱਜ ਉਹਨੂੰ ਲੈ ਕੇ ਆਏ ਉਹ ਫੈਕਟਰੀ ਵਿੱਚ ਖੁੰਬਾਂ ਵਾਲੀ 'ਚ। ਬਾਹਰਲੇ ਪਾਸੇ ਆਹ ਮੁਰਗਿਆਂ ਦੀ ਖਾਦ ਵੀ ਪਈ ਆ, ਜੋ ਕਿ ਇੱਥੇ ਤੇ ਇਹ ਸ਼ੁਰੂ ਹੋ ਜਾਂਦੀ ਹੈ ਫੈਕਟਰੀ। ਉਰੇ ਤੇ ਆ ਗੇਟ ਆ ਗਿਆ ਮੇਨ, ਤੇ ਉਰੇ ਤੇ ਸ਼ੁਰੂ ਹੁੰਦੀ ਹੈ ਫੈਕਟਰੀ ਸਾਰੀ। ਉਹ ਇਹਨਾਂ ਨੇ ਇੱਧਰਲੇ ਪਾਸੇ ਆਹ ਤੂੜੀ ਆ ਵੀ ਖਰੀਦੀ ਵੀ ਇੱਕਣਾ, ਤੇ ਸਾਰਾ ਉਰੇ ਤੇ ਸਿਸਟਮ ਸ਼ੁਰੂ ਹੋ ਜਾਂਦਾ। ਇੱਥੇ ਕੰਡਾ ਲੱਗਿਆ ਵਾ, ਉਰੇ ਆਹ ਕੰਡੇ ਵਾਲਾ ਬਣਾਇਆ ਵਾ ਇਹਨਾਂ ਨੇ ਇੱਕ ਆਪਣਾ। ਇੱਥੇ ਕੰਡਾ ਹੁੰਦਾ ਸਾਹਮਣੇ, ਆਹ ਕੰਡਾ ਉਰੇ ਅੰਦਰੇ ਕੰਡਾ ਲੱਗਿਆ ਵਾ। ਇੱਥੇ ਕੰਡਾ ਕਰਾ ਲੈਣਾ ਉਰੇ ਆ ਕੇ, ਤੇ ਕੰਡਾ ਕਰਾ ਕੇ ਫੇਰ ਇੱਥੇ ਆਹ ਉਰੇ ਇੱਥੇ ਸਾਡੇ ਬੰਦੇ ਤਾਰਨ ਲੱਗੇ ਮੈਂ ਟਰੈਲੀ ਉਹਦੇ ਫਲਿਆਟ ਦੀ। ਤੇ ਮੈਂ ਬਾਬੂ ਜੀ ਮਿਲਿਆ ਮੈਨੂੰ, ਆਏ ਮੈਂ ਜਿਹਦੀ ਇਹ ਫੈਕਟਰੀ ਹੈ, ਜਿਹਨੇ ਲਾਈ ਵੀ ਹੈਗਾ, ਕਈ ਸਾਲ ਹੋ ਗਏ। ਇੱਥੇ ਸਾਰਾ ਤੂੜੀ ਖਰੀਦੀ ਵੀ ਇਹਨਾਂ ਨੇ ਆ, ਤੂੜੀ ਦੇ ਵਿੱਚ ਰਲਾ ਲੈਂਦੇ ਨਾ ਫਲਿਆਟ ਨੂੰ। ਆਦੇ ਹੁਣ ਤੂੜੀ ਖਰੀਦ ਰਹੇ ਆ। ਫਲਿਆਟ ਐਤਕੀਂ ਘੱਟ ਆ ਜਮਾਂ ਤੇ ਕਹਿੰਦੇ ਰੇਟ ਵੀ ਵਧਾਉਂਗੇ ਅਸੀਂ ਫਲਿਆਟ ਦਾ। ਹੁਣ ਮੈਂ ਗੱਲ ਕਰੀ ਉਹਨਾਂ ਨਾਲ ਫਲਿਆਟ ਦੇ ਰੇਟ ਬਾਰੇ ਵੀ। ਤੇ ਦੇਖ ਲਓ, ਅਸੀਂ ਹੁਣ ਇਹ ਇੱਥੇ ਕੰਡਾ ਹੋ ਗਿਆ, ਜਦੇ ਅਸੀਂ ਜਾਂ ਖਾਲੀ ਕਰ ਦਿੰਦੇ ਟਰੈਲੀ 10-15 ਮਿੰਟ ਦੇ ਵਿੱਚ ਵਿੱਚ ਅਸੀਂ ਇਹ ਬੰਦਿਆਂ ਨੇ ਤਾਰਨ ਲੱਗੇ ਵੇ ਆ ਟਰੈਲੀ ਨੂੰ। ਤੇ ਤੂੜੀ ਦਾ ਦੇਖੋ, ਇੱਧਰ ਵਿੱਚ ਤੂੜੀ ਲੱਤੀ ਵੀ ਆ ਇਹਨਾਂ ਨੇ। ਇੱਕਣਾ ਤੂੜੀ ਲੈ ਕੇ ਨਾ ਫਲਿਆਟ ਆ ਜਿਹੜਾ ਇਹ ਵਿੱਚ ਤੂੜੀ ਦੇ ਰਲਾ ਲੈਣਾ, ਇੱਕਣਾ ਮਿਕਸ ਕਰ ਲੈਣਾ ਸਾਰਾ ਹੀ। ਮਿਕਸ ਕਰ ਕਰਕੇ ਇਹਦੀ ਫੇਰ ਨਾ ਸਾਰਾ ਇਹ ਜਾਣਾ ਇੱਥੇ ਮਸ਼ੀਨ ਨਾਲ ਇੱਧਰ ਪਾਸੇ ਆ ਜਾਣਾ ਆਹ। ਇੱਕਣਾ ਉਰੇ ਆ ਕੇ ਫੇਰ ਉਰੇ ਆ ਜਾਣਾ ਇਹਨੇ, ਇੱਥੇ ਆ ਜਾਣਾ ਇਹਨੇ। ਆਹ ਦੇਖ ਲਓ, ਇਹਦੀ ਇੱਕਣਾ ਫੇਰ ਇਹਨਾਂ ਨੇ ਮਿਕਸ ਕਰਕੇ ਸਾਰਾ ਤੂੜੀ ਪਾਣੀ ਪਾ ਕੇ ਫੇਰ ਉਹ ਮਸ਼ੀਨਰੀ ਜਿਹੀ ਲੱਗੀ ਵੀ ਆ ਇੱਕ ਸਾਹਮਣੇ ਆ ਜਿਹੜੀ। ਤੇ ਇਹਨਾਂ ਨੇ ਇੱਥੇ ਤੇ ਸਾਰਾ ਇਕੱਠਾ ਕਰਕੇ ਨਾ ਫੇਰ ਉਹ ਉੱਥੇ ਲੈ ਜਾਣਾ ਉਹ ਮਸ਼ੀਨ ਜਿਹੀ ਵਿੱਚ ਪਾ ਕੇ ਸਾਰਾ। ਆਹ ਦੇਖੋ, ਆਹ ਦੇ ਇਹਦੀ ਖਾਦ ਬਣਾਉਣੀ ਆ ਨਾ ਇਹਦੀ, ਵਿੱਚ ਤੂੜੀ ਵਿੱਚ ਫਲਿਆਟ ਰਲਾ ਕੇ ਆਹ ਪਾਣੀ ਆ ਜਿਹੜਾ, ਪਾਣੀ ਵੇਸਟ ਨਹੀਂ ਜਾਂਦਾ, ਸਾਰਾ ਪਾਣੀ ਇਹਦੇ ਉੱਪਰ ਪਾਉਣਾ ਇਹਨਾਂ ਨੇ ਇੱਦਾਂ। ਇਹ ਪਰ ਪਾਣੀ ਪਰ ਪਾਈ ਜਾਣਾ, ਇੱਕਣਾ ਗਾਲ ਲੈਣੀ ਆ ਇਹ ਜਿਹੜੀ ਤੂੜੀ ਆ। ਗਲੀ ਵੀ ਤੂੜੀ ਵੀ ਭਾਵ ਵਿਕਦੀ ਹੈ ਇੱਥੇ ਆ ਕੇ, ਉਹਦਾ ਹੀ ਮੁੱਲ ਮਿਲਦਾ ਕਿਸਾਨ ਨੂੰ, ਜੇ ਕਿਸਾਨ ਸੋਚੇ। ਜਿਹੜੀ ਫੈਕਟਰੀ ਹੈ, ਖੁੰਬਾਂ ਦੀ ਫੈਕਟਰੀ ਲੱਗੀ ਵੀ ਹੈ, ਤੇ ਇੱਥੇ ਇਹਨਾਂ ਨੇ ਸਾਰਾ ਆਪਣਾ ਸਿਸਟਮ ਆ ਜਿਹੜਾ, ਉਹਦੇ ਖਾਦ ਬਣਦੀ ਆ। ਆਹ ਇਹ 'ਚ ਮਿਕਸ ਕਰਨਾ ਸਾਰਾ ਸਮਾਨ, ਇਹ 'ਚ ਪਾਈ ਜਾਣਾ। ਆਹ ਦੇਖੋ, ਮਿਕਸ ਕਰਨਾ ਉਰੇ ਆ, ਸਾਰੇ ਮਿਕਸ ਕਰਨੇ ਵਾਲੇ ਹੀ ਖਾਦ ਬਣਾਉਣ ਵਾਲੀ ਲੱਗੀ ਵੀ ਆ, ਸਾਰੇ ਸਿਸਟਮ ਜਿਹਾ ਲੱਗਿਆ ਵਾ ਅੰਦਰ ਇਹਦੇ ਖਾਦ ਬਣਦੀ ਆ, ਉਹ ਖਾਦ ਤਿਆਰ ਹੁੰਦੀ ਆ ਅੰਦਰ ਸਾਰੀ ਇਹਦੇ, ਤੇ ਖਾਦ ਤਿਆਰ ਹੁੰਦੀ ਆ ਸਾਰੀ ਉਹ।
ਦੇਖ ਲਓ ਆਹ ਦੇ, ਇਹ 'ਚ ਖਾਦ ਤਿਆਰ ਹੁੰਦੀ ਹੈ ਖੁੰਬਾਂ ਵਾਸਤੇ। ਆਹ ਦੇ ਪਾ ਪਾ ਕੇ ਸਾਰੀ ਖਾਦ ਤਿਆਰ ਕਰੀ ਜਾਣੀ ਇਹਦੇ ਵਿੱਚ ਇਹਨਾਂ ਨੇ, ਖਾਦ ਤਿਆਰ ਕਰੀ ਜਾਣੀ ਆ। ਫੇਰ ਇਹ ਇੱਥੇ ਦੇ ਐਂ ਚਲੇ ਜਾਂਦਾ, ਉੱਥੇ ਦੇ ਪੈਂਦੀ ਆ ਖਾਦ। ਆਹ ਉਰੇ ਤੇ ਪਾਉਣਾ ਚੱਕ ਚੱਕ ਕੇ ਇਹਨਾਂ ਨੇ ਪਾ ਕੇ ਉਹਦੇ ਵਿੱਚ ਨਾ ਸਾਹਮਣੇ ਜਿਹੜੀ ਮਸ਼ੀਨ ਜੀ ਉਹਦੇ ਪਾ ਪਾ ਕੇ ਉਰੇ ਇਹਦੇ ਚੱਲੀ ਜਾਣੀ ਖਾਦ। ਇਹ 'ਚ ਖਾਦ ਤਿਆਰ ਹੋਣੀ ਖੁੰਬਾਂ ਖਾਤਰ ਲਓ। ਫਿਰ ਉਰੇ ਆ ਜਾਣੀ ਹੈ ਇੱਥੇ, ਇੱਥੇ ਲੋਡ ਕਰਕੇ ਫਿਰ ਇਹ ਖਾਦ ਜਿਹਾ ਬਣ ਜਾਂਦੀ ਹੈ ਨਾ। ਆਹ ਦੇਖ ਲਓ, ਸਿਸਟਮ ਪੂਰਾ ਐਨ ਮਸ਼ੀਨਰੀ ਕੰਮ ਆ। ਇੱਥੇ ਖਾਦ ਬਣ ਗਈ, ਫਿਰ ਅੰਦਰ ਲੈ ਗਏ ਖਾਦ ਨੂੰ ਉਰੇ। ਆਹ ਦੇ ਇੱਥੇ ਦੇਖ ਲਓ, ਇੱਥੇ ਖਾਦ ਸਾਰੀ ਇਹਨਾਂ ਨੇ ਆ ਸਾਰੇ ਖਾਦ ਬਣਾਉਣੇ ਵਾਸਤੇ ਸਿਸਟਮ ਤਿਆਰ ਕਰਿਆ ਹੋਇਆ ਤੇ ਐਕਣਾ ਬਣਾਏ ਹੋਏ ਆ ਇਹ ਅੰਦਰ। ਆਹ ਖਾਦ ਤਿਆਰ ਹੋ ਗਈ ਖੁੰਬਾਂ ਖਾਤਰ, ਆਹ ਦੇਖ ਲਓ ਇਹਦੇ। ਇੱਧਰ ਆਹ ਬਣਾਇਆ ਹੋਇਆ ਇਹਨਾਂ ਨੇ, ਇੱਦਾਂ ਪੋਛਣ ਪਾਏ ਹੋਏ ਆ ਖਾਦ ਇਹ। ਆਹ ਵਿਹਲਾ ਪਿਆ ਹਜੇ। ਜਦ ਖਾਦ ਤਿਆਰ ਹੋ ਗਈ ਖੁੰਬਾਂ ਖਾਤਰ ਸਾਰੀ, ਉਹ ਇੱਥੇ ਦੇ ਫਿਰ ਇਹਨਾਂ ਨੇ ਭਰ ਭਰ ਕੇ ਅੱਗੇ ਉਹ ਸਿਸਟਮ ਤਿਆਰ ਕਰੇ ਹੋਏ ਆ। ਇਹ 'ਚ ਹੁਣ ਪੂਰਾ ਭਰਿਆ ਪਿਆ ਇਹ, ਆਹ ਭਰੇ ਪਏ ਆ ਦੋ ਖਾਨੇ ਜਿਹੜੇ ਵੱਡੇ ਵੱਡੇ ਇੱਦਾਂ ਦੇ ਖਾਨੇ, ਜਿੱਕਣਾ ਖਾਨਾ ਆ ਵੀ ਆ ਸਾਰਾ। ਐਕਣਾ ਨੇ ਤਿਆਰ ਕਰਦੇ ਆ, ਇੱਥੇ ਖਾਦ ਤਿਆਰ ਕਰਦੇ ਆ ਇਹ ਸਾਰੀ ਉਹ। ਲੈ ਦੇਖ ਲਓ, ਆਹ ਖਾਨੇ ਹੁਣ ਭਰਨੇ ਆ ਇਹਨਾਂ ਨੇ, ਹੁਣ ਇਹ ਖਾਦ ਬਣਾਉਣੀ ਹੈ ਜਿੱਕਣਾ ਭਰ ਰਹੇ ਆ ਉਰੇ ਅੱਜ। ਇਹਨੂੰ ਭਰ ਰਹੇ ਆ, ਉੱਪਰ ਤੱਕ ਭਰ ਦੇਣਾ ਇਹਨਾਂ ਨੇ, ਐਨ ਸਿਖਰ ਤੱਕ, ਉੱਪਰ ਤੱਕ ਭਰ ਦੇਣਾ। ਉਹ ਭਰੇ ਵੇ ਆ ਤੇ ਇਹ ਤਿੰਨ ਖਾਲੀ ਪਏ ਆ, ਵੀ ਖਾਲੀ ਪਿਆ। ਇੱਥੇ ਸਾਰਾ ਖਾਦ ਤਿਆਰ ਹੋਣੀ ਆ ਉਰੇ ਤੇ ਖਾਦ ਤਿਆਰ ਹੋਣੀ ਆ ਪੂਰੀ। ਇਹਨੇ ਪਰਾਲੀ ਆਪਣੀ ਤੂੜੀ ਦੀ ਤੇ ਜਿਹੜਾ ਫਲਿਆਟ ਆ, ਇਹ ਸਾਰਾ ਸਿਸਟਮ ਮੈਂ ਤੁਹਾਨੂੰ ਉਰੇ ਦਿਖਾਇਆ ਇੱਥੇ ਵੀ ਇੱਥੇ ਖਾਦ ਤਿਆਰ ਹੁੰਦੀ ਆ ਖੁੰਬਾਂ ਦੀ। ਐਕਣਾ ਖਾਦ ਤਿਆਰ ਹੁੰਦੀ ਆ ਇਹ। ਬਹੁਤ ਵੱਡਾ ਜਾਣੀ ਪਰ ਪੈਸਾ ਲਾਇਆ ਵਾ, ਰੁਜ਼ਗਾਰ ਵੀ ਬਹੁਤ ਲੋਕਾਂ ਨੂੰ ਦਿੱਤਾ ਵਾ। ਅੱਗੇ ਮੈਂ ਤੁਹਾਨੂੰ ਦਿਖਾ ਦਿੰਦਾ ਹੋਰ। ਤੇ ਇਹਦਾ ਤੁਹਾਨੂੰ ਮੈਂ ਸਾਰਾ ਸਿਸਟਮ ਆ ਜਿਹੜਾ ਖਾਦ ਵਾਲਾ ਦਿਖਾਇਆ ਵੀ ਇੱਥੇ ਖਾਦ ਤਿਆਰ ਹੁੰਦੀ ਹੈ ਦੇਸੀ ਖੁੰਬਾਂ ਖਾਤਰ। ਇਹ ਮਸ਼ੀਨ ਦੇ ਵਿੱਚ ਸਾਰੀ ਮਿਕਸ ਕਰ ਕਰਕੇ ਨਾ ਸਾਰੀ ਚੀਜ਼ ਇਹਦੇ ਵਿੱਚ ਆ ਦੇ ਫਿਰ ਲੋਡ ਕਰ ਕਰਕੇ ਮਸ਼ੀਨਰੀ ਉਹ ਕੰਮ ਆ ਜਾਣੀ ਸਾਰਾ ਇਹਦੇ ਵਿੱਚ। ਆਹ ਦੇਖ ਲਓ, ਇੱਥੇ ਇਹਨਾਂ ਨੇ ਇਹ ਭਰ ਦੇਣਾ ਸਾਰਾ ਜਿੰਨਾ ਬਣਾਇਆ ਵਾ ਇਹਨਾਂ ਨੇ, ਖਾਦ ਖਾਤਰ ਬਣਾਇਆ ਵਾ ਇਹ। ਐਕਣਾ ਖੁੰਬਾਂ ਖਾਤਰ ਇਹ ਸਾਰੀ ਖਾਦ ਤਿਆਰ ਹੁੰਦੀ ਹੈ ਐਕਣਾ। ਇਹ ਫਲਿਆਟ ਹੋਵੇ, ਤੂੜੀ ਹੋਵੇ, ਚਾਹੇ ਗਲੀ ਵੀ ਤੂੜੀ ਹੋਵੇ, ਉਹ ਵੀ ਉਰੇ ਵਿਕਦੀ ਆ ਕੇ। ਉਹਦਾ ਵੀ ਕਿਸਾਨ ਨੂੰ ਮੁੱਲ ਮਿਲਦਾ ਜੇ ਉਹ ਸੋਚੇ ਕਿਸਾਨ। ਤੇ ਇਹ ਫੈਕਟਰੀ ਆਪਣੇ ਤੁਹਾਨੂੰ ਮੈਂ ਦੱਸ ਵੀ ਦਿੰਦਾ, ਫੈਕਟਰੀ ਆਪਣੀ ਲੱਗੀ ਵੀ ਆ ਇਹ। ਆਹ ਪਿੰਡ ਆ ਗਿਆ ਇੱਥੇ, ਲਾਗ ਪਿੰਡ ਪੈ ਗਿਆ ਇਹ, ਝੰਜੇੜੀ ਤੇ ਉਰਲੇ ਪਾਸੇ ਪਿੰਡ ਆ ਗਿਆ। ਤੇ ਆਹ ਨਹਿਰ ਆ ਗਈ SYL, ਆਹ ਨਹਿਰ SYL ਸਾਰੀ ਉਹ ਆ। ਆਹ ਪਰਲੇ ਪਾਸੇ ਜਿਹੜਾ ਸਾਰਾ ਜੰਗਲ ਜਿਹਾ ਦਿਖਦਾ ਨਾ, SYL ਆ ਇਹ। ਇਹਦੇ ਪਰਲੇ ਪਾਸੇ ਬਾਸੀਆਂ ਪਿੰਡ ਆ ਗਿਆ, ਪਰਲੀ ਸਾਈਡ ਆ ਜਿਹੜਾ। ਇਹ ਸਾਰੀ ਦੇਖ ਲਓ ਹੈ, ਇੱਕਣਾ ਗਾਲ ਲੈਣੀ ਹੈ ਤੂੜੀ ਇਹ, ਪਾਣੀ ਪਾ ਪਾ ਕੇ ਐਨ ਚੰਗੀ ਤਰ੍ਹਾਂ, ਤੇ ਫਿਰ ਸਾਰੇ ਮਿਕਸ ਕਰਕੇ ਇੱਕਣਾ ਇਹਦੇ 'ਚ ਸਿਸਟਮ 'ਚ ਪਾ ਕੇ ਅੰਦਰ ਮੈਂ ਤੁਹਾਨੂੰ ਦਿਖਾ ਤਾ ਸਾਰਾ। ਇੱਕਣਾ ਖੁੰਬਾਂ ਦੀ ਖਾਦ ਤਿਆਰ ਹੁੰਦੀ ਹੈ ਇਹ। ਆਹ ਸਾਹਮਣੇ ਆਹ ਜੰਗਲ ਜਿਹਾ ਜਿਹੜਾ ਸਾਹਮਣੇ ਦਿਖਦਾ ਨਾ, ਅੱਗੇ ਇਹ ਜੰਗਲ SYL, ਇਹ ਨਹਿਰ ਆ ਗਈ। ਸਾਰਾ ਸਿਸਟਮ ਆ ਜਿਹੜਾ ਇਹ ਮੈਂ ਤੁਹਾਨੂੰ ਇਹ ਫੈਕਟਰੀ ਦਾ ਦਿਖਾ ਰਿਹਾ ਖੁੰਬਾਂ ਵਾਲੀ ਦਾ। ਆਹ SYL ਆ ਗਈ, ਆਹ ਜੰਗਲ ਆ ਗਿਆ ਇੱਧਰਲੇ ਪਾਸੇ ਸਾਰਾ। ਆਹ ਦੇਖ ਲਓ, ਇੱਥੇ ਤੇ ਸਾਰਾ ਸਿਸਟਮ ਆ ਜਿਹੜਾ ਇਹ ਤਿਆਰ ਹੋ ਕੇ ਨਾ ਇੱਕਣਾ ਖਾਦ ਦਾ ਉਰੇ ਤੇ ਇਹ ਬਣਾਏ ਵੇ ਇਹਨਾਂ ਨੇ ਅੰਦਰ। ਸਾਰਾ ਖਾਦ ਇੱਕਣਾ ਤਿਆਰ ਹੋ ਕੇ ਮਸ਼ੀਨਾਂ ਲੱਗੀਆਂ ਵੀਆਂ ਇਹ। ਯਾਨੀ ਬਹੁਤ ਪੈਸਾ ਲੱਗਾ ਵਾ ਜੀ ਇਹਦੇ ਉੱਪਰ ਸਾਰਾ। ਇੱਥੇ ਤਾਂ ਸਾਰੀ ਖਾਦ ਹੀ ਤਿਆਰ ਹੁੰਦੀ ਹੈ ਔਰ ਜਿੰਨੀ ਆਹ ਏਰੀਆ ਸਾਰਾ ਆਹ ਖਾਦ ਤਿਆਰ ਕਰਨੇ ਵਾਲਾ ਹੀ ਆ। ਅੱਗੇ ਮੈਂ ਤੁਹਾਨੂੰ ਦਿਖਾ ਦਿੰਦਾ ਅੱਗੇ ਜਾ ਕੇ ਸਾਰਾ। ਆਹ SYL ਨਹਿਰ ਆ ਗਈ ਆ ਲਾਗ ਬਿਲਕੁਲ। ਆਹ ਜੰਗਲ ਆ ਜਿਹੜਾ SYL ਆ ਸਾਰੀ, ਇਹਦਾ ਜੰਗਲ ਬਣ ਗਿਆ ਹੁਣ ਸਾਰੇ ਦਾ। ਇੱਥੇ ਆਉਂਦੀ ਆ ਸਾਰੀ ਉਹ ਖਾਦ ਇੱਕਣਾ ਦੇ। ਖਾਦ ਆ ਗਈ ਨਾ, ਆਹ ਵਿੱਚ ਤੇ ਕੱਢੀ ਵੀ ਆ। ਇੱਧਰ ਆ ਦੂਈ ਪਈ ਜਿਹੜੀ ਬਣਾ ਰਹੇ ਇੱਕਣਾ। ਸਾਰਾ ਸਿਸਟਮ ਜਿਹੜਾ ਖੁੰਬਾਂ ਵਾਲੀ ਫੈਕਟਰੀ ਦਾ, ਉਰੇ ਖੁੰਬਾਂ ਬਣਦੀਆਂ ਇੱਥੇ। ਤੇ ਆਹ ਆ ਗਿਆ ਸਾਰਾ ਉਹ ਏਸੀ ਆ ਸਾਰਾ ਟੋਟਲ ਇਹ ਇਹਦੇ ਨੇ। ਦੇਖ ਲਓ, ਸਾਰਾ ਸਿਸਟਮ ਇਹਨਾਂ ਦਾ ਤੇ ਖੁੰਬਾਂ ਵਾਲੀ ਫੈਕਟਰੀ ਦਾ ਇਹ। ਤੇ ਲਓ ਜੀ, ਤੇ ਆਹ ਇਹਦੇ ਵਿੱਚ ਬਣਦੀ ਖੁੰਬਾਂ। ਇਹ 'ਚ ਖਾਦ ਪਾ ਦੇਣੀ ਲਿਆ ਲਿਆ ਕੇ ਇਹਨਾਂ 'ਚ। ਇਹ ਸਿਸਟਮ ਆ ਸਾਰਾ। ਇਹਨਾਂ ਪਰ ਖਾਦ ਪਾ ਦੇਣੀ ਆ ਲਿਆ ਕੇ, ਫਿਰ ਬੀਜ ਪਾ ਦੇਣਾ ਖੁੰਬਾਂ ਦਾ। ਇੱਕਣਾ ਸਾਰਾ ਸਿਸਟਮ ਬਸ। ਇਹ ਏਸੀ ਆ ਉੱਪਰ ਤੇ ਵੀ ਇੱਦਾਂ ਖੁੰਬਾਂ ਤਿਆਰ ਹੁੰਦੀਆਂ। ਆਹ ਸਿਸਟਮ ਆ ਖੁੰਬਾਂ ਵਾਲਾ ਬਸ ਸਾਰਾ। ਇੱਥੇ ਕਰੋੜਾਂ ਰੁਪਈਆ ਦੇ ਉੱਪਰ ਮਸ਼ੀਨਰੀ ਦਾ ਕੰਮ ਆ ਬਹੁਤ ਜ਼ਿਆਦਾ। ਕਰੋੜਾਂ ਰੁਪਈਆ ਸਾਰਾ ਇਹਨਾਂ ਦੇ ਉੱਪਰ ਲਾਇਆ ਵਾ। 30-35 ਤੇ ਜ਼ਿਆਦਾ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਵਾ ਇਹ ਫੈਕਟਰੀ ਦੇ ਵਿੱਚ। ਇਹ ਹੈ ਜੀ ਖੁੰਬਾਂ ਵਾਲੀ ਫੈਕਟਰੀ, ਜਿੱਥੇ ਉਹ ਫਲਿਆਟ ਤੂੜੀ ਸਾਰੀ ਵਿਕਦੀ ਹੈ। ਇਹ ਆ ਸਾਰੇ ਸਿਸਟਮ ਜਿਹੜਾ ਹੈਗਾ। ਪਰਾਂ ਖਾਦ ਤਿਆਰ ਹੁੰਦੀ ਆ ਉਹਦੇ ਵਿੱਚ, ਖਾਦ ਫਿਰ ਉਰੇ ਲਿਆ ਕੇ ਇੱਥੇ ਵੀ ਆ ਕੇ ਇਹਨਾਂ ਨੇ ਇੱਕਣਾ ਪਾ ਦੇਣੀ ਇਹਨਾਂ ਵਿੱਚ ਮਸ਼ੀਨਾਂ 'ਚ, ਬੀਜ ਪਾ ਦੇਣਾ ਤੇ ਮਿਹਨਤ ਆ ਜਾਣੀ ਹਰ ਕੰਮ ਦੇ ਵਿੱਚ। ਕਰੋੜਾਂ ਰੁਪਈਆ ਇਹਦੇ ਉੱਪਰ ਲੱਗਿਆ ਵਾ ਇਹਨਾਂ ਦਾ। ਕਿਸਾਨਾਂ ਨੂੰ ਵੀ ਰੁਜ਼ਗਾਰ ਦਿੱਤਾ ਵਾ ਇਹਨਾਂ ਨੇ ਤੇ ਕਿਸਾਨਾਂ ਦਾ ਹਰ ਇੱਕ ਸਮਾਨ ਉਰੇ ਆ ਕੇ ਵਿਕਦਾ ਹੈ। ਤੂੜੀ ਹੋ ਗਈ, ਫਲਿਆਟ ਹੋ ਗਿਆ, ਇੱਕਣਾ ਕਿਸਾਨੀ ਦੇ ਨਾਲ ਜਾਣੀ ਇਹ ਕੰਮ ਜੁੜਿਆ ਵਾ ਜੀ। ਜੇ ਕਿਸਾਨੀ ਦਾ ਧੰਦਾ ਚੱਲਦਾ ਤਾਂ ਇਹ ਕੰਮ ਚੱਲਦੇ ਆ। ਕਿਸਾਨੀ ਦੇ ਨਾਲ ਹਰ ਇੱਕ ਚੀਜ਼ ਆ ਜਿਹੜੀ ਇਹ ਸਾਰੀ ਜੁੜੀ ਵੀ, ਫੈਕਟਰੀ ਕਿਸਾਨੀ ਦੇ ਨਾਲ ਇਹ ਜੁੜੀ ਵੀ ਆ ਸਾਰੀ, ਉਹ ਜਿੰਨੀ ਵੀ ਹੈਗੀ ਆ। ਇਹ ਮੈਂ ਤੁਹਾਨੂੰ ਦਿਖਾਈ ਆ ਸਾਰੀ ਫੈਕਟਰੀ ਆ ਜਿਹੜੀ ਇਹ। ਸੋ ਭਰਾਵੋ, ਕਮੈਂਟਾਂ 'ਚ ਸਾਨੂੰ ਦੱਸਣਾ ਇਸ ਫੈਕਟਰੀ ਬਾਰੇ ਵੀ ਕਿੰਨਾ ਕੁ ਪੈਸਾ ਇਹਦੇ ਉੱਪਰ ਲੱਗਿਆ ਵਾ ਵੀ ਹੋਊਗਾ, ਅੰਦਾਜ਼ਾ ਤੁਸੀਂ ਸਾਰਿਆਂ ਨੇ ਦੱਸਣਾ ਹੈ। ਤੇ ਕਿਉਂਕਿ ਕਿਸਾਨੀ ਦੇ ਨਾਲ ਜੁੜੀ ਵੀ ਇਹ ਸਾਰੀ ਚੀਜ਼ ਆ ਜਿਹੜੀ ਹੈਗੀ ਆ ਟੋਟਲੀ ਜੀ, ਖੁੰਬਾਂ ਵਾਲੀ ਫੈਕਟਰੀ ਆ ਜਿਹੜੀ ਇਹ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।